ਪੰਜਾਬ ਨੇ ਹੜ੍ਹਾਂ ਦੀ ਮਾਰ ਝੱਲੀ ਤੇ ਉੱਥੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਤੇ ਜਿਸ ਤੋਂ ਬਾਅਦ ਕਈ ਭਾਰੀ ਨੁਕਸਾਨ ਹੈ ਜਿਹੜਾ ਕਿ ਪੰਜਾਬੀਆਂ ਨੂੰ ਹੋਇਆ। ਤੇ ਹੁਣ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ 30-40 ਦਿਨ ਲੱਗ ਜਾਣਗੇ, ਪਰੰਤੂ ਉਸ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਉਹ ਜ਼ਰੂਰ ਪੁਗਾਇਆ ਜਾਵੇਗਾ। ਇਸ ਨੂੰ ਸਿਰਫ ਇਕੱਲਾ ਐਲਾਨ ਹੀ ਨਹੀਂ ਸਮਝਿਆ ਜਾਵੇ, ਸਗੋਂ ਇਹ ਵਾਅਦਾ ਦੀਵਾਲੀ ਤੱਕ ਜਿਹੜਾ ਕਿ ਪੂਰਾ ਕੀਤਾ ਜਾਵੇਗਾ। ਤੇ ਹੁਣ ਮੁਆਵਜ਼ੇ ਦੇਣ ਦਾ ਐਲਾਨ ਕਰ ਦਿੱਤਾ ਹੈ। ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਅੱਜ ਮੈਂ ਸਾਰੇ ਅਫਸਰਾਂ ਨੂੰ, ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿੱਥੇ ਜਿੱਥੇ ਪਾਣੀ ਘੱਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗਿਰਦਾਵਰੀਆਂ, ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਘਰਾਂ ਦਾ ਨੁਕਸਾਨ, ਉਹ ਸਾਨੂੰ ਕਰਕੇ ਦਿਓ। ਕਿਉਂਕਿ ਮੈਂ ਖੁਦ ਇੱਕ ਜ਼ਿਮੀਂਦਾਰ ਪਰਿਵਾਰ ਦਾ, ਕਿਸਾਨ ਪਰਿਵਾਰ ਦਾ ਪੁੱਤ ਹਾਂ। ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਕਿ ਰੋਟੀ ਨਹੀਂ ਪੱਕਦੀ ਹੁੰਦੀ ਸੀ ਘਰੇ, ਤਾਂ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਢਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੋਣਾ, ਕਿਉਂਕਿ ਰੋਟੀ ਉਸ ਦਿਨ ਪੱਕਦੀ ਨਹੀਂ ਸੀ ਘਰੇ। ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ। ਮੈਂ ਓਨਾ ਚਿਰ ਚੈਨ ਨਾਲ ਨਹੀਂ ਸੌਂਗਾ ਜਿੰਨਾ ਚਿਰ ਮੁਆਵਜ਼ਾ ਨਹੀਂ ਦੇ ਦਿੰਦਾ ਮੈਂ, ਜੋ ਮੈਂ ਵਾਅਦਾ ਕੀਤਾ ਹੋਇਆ। ਅੱਜ ਮੈਂ ਆਦੇਸ਼ ਦਿੱਤੇ ਨੇ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਸਾਰਾ, ਚਾਹੇ ਉੱਥੇ ਪਾਣੀ ਆਇਆ ਚਾਹੇ ਨਹੀਂ ਆਇਆ, 30 ਤੋਂ 40 ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਿਰਦਾਵਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ 20,000 ਰੁਪਏ ਪਰ ਏਕੜ ਮਿਲੂਗਾ। ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ। ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਅਸੀਂ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ, ਜਿਨ੍ਹਾਂ ਦੀ ਚੱਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ 100% ਨੁਕਸਾਨ ਹੋ ਗਿਆ, ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਿਰਦੌਰੀਆਂ ਜਾਂ ਗਿਰਦੌਰੀਆਂ ਆ ਜਾਣਗੀਆਂ।
ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ, ਵਧਾਵਾਂਗੇ ਵੀ। ਐਸਡੀਆਰਐਫ ਦੇ ਵਿੱਚ 6800 ਰੁਪਏ ਦਾ ਮੁਆਵਜ਼ਾ ਮਿਲਦਾ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। 6800 ਰੁਪਏ ਦਿੰਦੇ ਜੀ, ਐਸਡੀਆਰਐਫ ਦਾ ਕਾਨੂੰਨ ਕਹਿੰਦਾ, ਐਸਡੀਆਰਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ, ਅਸੀਂ 6800 ਨੂੰ ਵਧਾ ਕੇ 40,000 ਰੁਪਏ ਕਰ ਰਹੇ ਹਾਂ, 40,000 ਮਿਨੀਮਮ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਜਾਂ ਹੜ੍ਹਾਂ 'ਚ ਮਰ ਜਾਂਦੀ ਹੈ, ਤਾਂ 37,500 ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਅਸੀਂ ਲੋਕਾਂ ਨੂੰ, ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ, ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ, ਇਹ ਤਾਂ ਇੰਨੇ ਪਰਸੈਂਟ ਚ ਹੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ, ਭਾਵੇਂ ਘਰ ਨਹੀਂ ਵੀ ਡਿੱਗਿਆ, ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ, ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ। ਉਹ ਘਰ ਕਾਹਦਾ ਹੋਇਆ ਫਿਰ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ। ਇਹ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ, ਨਹੀਂ ਜੀ ਇਹ 25 ਤੋਂ 30 ਵਾਲੇ ਚ ਆਉਂਦਾ ਹੈ, ਇਹ 35 ਤੋਂ 75 ਵਾਲੇ ਚ ਆਉਂਦਾ ਹੈ, ਇਹ 75 ਤੋਂ 76 ਵਾਲੇ ਚ, ਇਦਾਂ। 55 ਮੌਤਾਂ ਦੀ ਪੁਸ਼ਟੀ ਹੋਈ ਹੈ, ਉਹਦੇ ਚੋਂ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨੇ ਆਲਰੇਡੀ। 12-13 ਨੇ, ਉਹਨਾਂ ਚੋਂ 2-3 ਦੀ ਡੈੱਡ ਬੋਡੀਜ਼ ਨਹੀਂ ਮਿਲੀਆਂ, 2-3 ਦੇ ਵਾਰਿਸ ਨਹੀਂ ਹੈਗੇ। ਮੈਂ ਸਾਰੇ ਡੀਸੀਆਂ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ।